11 6.5 ਸਾਈਜ਼ ਆ।
11 6.5 ਆ, 2.5 ਫੁੱਟ ਉੱਤੋਂ ਆ, ਅੱਧਾ ਫੁੱਟ ਦੇ ਨਾਲ ਫੱਟੇ, 3 ਫੁੱਟ ਮੰਨੋ ਹੈ ਨਾ।
ਓਕੇ।
ਇਹ ਚ ਜਹਾਜ਼ੀ ਫਰਸ਼ ਆ ਗਿਆ ਜੀ।
ਠੀਕ ਆ।
ਤੇ 4-2 ਦੇ ਬੱਤੇ ਨੇ ਇਹ ਚ ਜੀ।
ਅੱਛਾ, 4-2 ਦੇ ਬੱਤੇ ਆ।
4-2 ਦੇ ਬੱਤੇ ਨੇ, 10 ਇੰਚੀ ਚਾਸੀ ਦੇ ਆ ਜੀ ਇਹ।
ਬਈ ਇਹਦਾ weight ਕਿੰਨਾ ਹੋਣਾ, ਮੈਨੂੰ ਐਂ ਦੱਸ ਦੇ।
ਵੇਟ ਤਾਂ ਨਹੀਂ ਕਰਿਆ, ਮਤਲਬ ਹੋਊ 25 ਕੁ ਕੁਇੰਟਲ ਦੇ ਲਗਭਗ, 22, 24, 25 ਮੰਨ ਲਓ ਨਾ।
ਆਪਣਾ ਯਾਰ ਬਾਹਲਾ ਨਾ ਹੋਵੇ, ਇਹ ਤਾਂ ਦੇਖਣ ਨੂੰ ਬਾਹਲਾ ਹੈਵੀ ਲੱਗਦਾ।
ਹਾਂ, ਫਰਸ਼ ਵੀ ਜਹਾਜ਼ੀ ਆ ਗਿਆ ਇਹ ਚ, ਬੱਤਾ ਵੀ ਦੇਖੋ ਬਹੁਤ ਭਾਰੀ ਲੱਗਿਆ ਹੋਇਆ ਜੀ।
ਹਾਂ, ਗਾਡਰ ਹੀ ਬੜੇ ਮੋਟੇ ਨੇ ਹਨਾ, ਜੈਕ ਮੋਟਾ ਧਰਮੇ।
ਜੈਕ ਮੋਟਾ ਆ ਗਿਆ ਜੀ ਇਹ ਚ ਨਾ। ਹਾਂਜੀ ਹਾਂ, ਇਹ 16-7 ਆ ਗਈ ਜੀ।
ਹਾਂ, ਇਹਦੇ ਟਾਇਰ ਨਵੇਂ ਨੇ ਬਾਈ?
ਇਹ ਸਾਰੀ ਟਾਟਾ ਚ ਆ ਜੀ। ਬਸ 80 ਪੈਸੇ ਟਾਇਰ ਮੰਨ ਲਓ ਜੀ, ਹੈ ਨਾ।
ਧਰਮੇ ਦੇਖੀ, ਟਾਇਰ ਤੇ ਜਮੀ ਨਵੇਂ ਵਰਗੇ ਪਏ ਨੇ।
ਹਿੱਸਾ ਵੀ ਇਹ ਚ ਰੀਜਨਲ ਰੇਲ ਦਾ 8 ਇੰਚੀ ਮੋਟਾ ਪਾਇਆ ਜੀ।
ਕਿੰਨੇ ਦੀ ਦਵਾਂਗੇ ਆਪਾਂ ਇਹ?
ਲੱਖ ਰੁਪਏ ਦੇ ਦਾਂਗੇ ਜੀ, ਲੱਖ ਦੀ ਦੇ ਦਾਂਗੇ ਜੀ, ਕੁੱਲ ਲੱਖ ਰੁਪਏ ਦੀ ਜੀ।
ਹੈਂ, ਲੱਖ ਰੁਪਈਆ?
ਵਿੱਚੋਂ ਦਿਖਾ ਦਿਓ, ਜਮਾ ਸਾਫ ਆ ਵਿੱਚੋਂ ਵੀ ਜੀ।
ਧਰਮੇ ਬਿਨਾਂ ਜੈਕ ਵਾਲੀ ਤਾਂ ਨਹੀਂ ਕੋਈ ਲੱਖ ਮੰਗਦਾ ਵੀ, ਇਹ ਤਾਂ ਲੱਖ ਮੰਗੀ ਜਾਂਦਾ
ਫਰਸ਼ ਦਬਾਇਆ ਤਾਂ ਹੋਇਆ ਮਾੜਾ ਮਾੜਾ ਜਿਹਾ, ਨਹੀਂ ਜਮਾ ਸਾਫ। ਲੱਖ ਹਿੱਸਾ ਵੀ 4 ਇੰਚੀ ਆ ਜੀ, ਟਾਇਰ ਬੇਦ ਆ ਗਈ।
ਬਾਈ। ਜੇ ਮੈਂ ਐਂ ਕਹਾਂ ਸੀਰੇ,
ਹਾਂਜੀ
ਲੱਖ ਦਾ ਮੰਗਿਆ ਵੀ ਮਾਣ ਤਾਣ ਕਰਦੇ ਕਰ ਦੇਗਾ?
ਹਾਂਜੀ ਹਾਂਜੀ, ਲੱਖ ਕਰ ਦਾਂਗੇ ਜੀ, ਕਰ ਦਾਂਗੇ, ਕੋਈ ਚੱਕਰ ਨਹੀਂ ਹੈ ਜੀ।
ਆਏ ਹਾਏ, ਅੱਜ ਲੁੱਟ ਲਿਆ ਦਿਲ।
ਇਹ ਆ ਗਿਆ ਮਿੱਟੀ ਵਾਲਾ ਟਰਾਲਾ ਜੀ, 10 ਇੰਚੀ ਚਾਸੀ ਚ, ਮੱਸੀ ਹੁੱਕ ਚ ਆ ਨਾ, ਤੇ ਰੇਲ ਦਾ ਹਿੱਸਾ ਜੀ ਇਹ ਚ, ਜੈਕ ਮੋਟਾ ਜੀ ਇਹ ਚ, ਤੇ 1,65,000 ਦਾ ਜੀ।
ਹਾਂ ਜੀ, ਅੱਛਾ। ਧਰਮੇ
2 ਫੁੱਟ ਬਾੜ ਆ ਜੀ ਇਹਦੇ, ਫੁੱਟ ਫੁੱਟ ਦੇ ਫੱਟੇ ਨੇ ਉੱਤੇ।
ਮਿੱਟੀ ਵਾਜਾਂ ਮਾਰਦੀ, ਮਿੱਟੀ ਨੇ ਵਾਜਾਂ ਮਾਰਨੀ ਨੇ।
ਹਾਂ, ਰੇਲ ਦਾ ਹਿੱਸਾ ਜੀ ਦੇਖੋ, ਵੱਡੀ ਹੱਬ ਜਾਣਾ, 10 ਇੰਚੀ ਹੱਬ ਚ
ਰੇਲ ਦਾ ਹਿੱਸਾ ਬਈ ਹੈ। ਧਰਮੇ ਦੇਖੀ, ਆਈ ਤਾਂ ਦੇਖੀ, ਇੱਥੇ ਐ ਜੇ ਐਂ ਜੇ ਮਾਰੀ ਸੀਨ ਜਾਏ ਜੇ ਐਂ ਜੇ ਆ। ਹੁਣੇ ਉਰੇ ਆ, ਆ ਹਿੱਸਾ ਦਿਖਾ ਇਹਦਾ, ਤੇ ਰੇਲ ਦਾ ਹਿੱਸਾ।
ਹਿੱਸਾ ਰੇਲ ਦਾ ਜੀ। ਹਾਂਜੀ ਹਾਂ ਜੀ, 60 ਦੀ ਦੇ ਦਾਂਗੇ ਯਾਰ, ਹੋਰ ਦੱਸ।
ਓਕੇ, ਮਾਣ ਤਾਣ ਕਿੰਨਾ ਕਰ ਦੇਂਗੇ ਇਹਦੇ ਵਿੱਚੋਂ ਬਈ? ਹਾਏ ਹਾਏ, 60 ਤੇ ਨਾ ਰੁਕਾ, ਹੋਰ ਕਰ ਦੇ ਯਾਰ ਇਹ ਟਰਾਲੀ ਤੇ ਨਾ
ਚੱਲ ਜਿਵੇਂ ਤੂੰ ਕਹੇਗਾ ਉਵੇਂ ਕਰ ਦਾਂਗੇ, ਉਦੋਂ ਉੱਪਰ ਦੀ ਕੁਛ ਨਹੀਂ।
ਹੈ ਮੋੜਦਾ ਤਾਂ ਨਹੀਂ?
ਜਮੀ ਨਹੀਂ ਮੋੜਦਾ ਹੈਗਾ, ਜਮੀ ਨਹੀਂ।
ਦੂਜੇ ਚੋਂ ਕਮਾ ਲਈਏ ਚੋਂ ਨਾ ਕਮਾਈ।
ਮੈਂ ਜਿਵੇਂ ਕਹਦੇ ਚਕਾ ਦੇ ਯਾਰ, ਭੈਣ ਦਾ ਵੀ ਖੜ ਕੇ।
1,50,000 ਦੀ ਚੁਕਾ ਦਈਏ। ਚੱਕੋ ਮਿੱਤਰੋ, 1,50,000 ਦੇ ਵਿੱਚ ਆ ਖੜੀ ਹੈ ਯਾਰ। ਲਓ ਵੀ ਮਿੱਤਰੋ, ਅੱਜ ਫੇਰ ਆਪਾਂ ਦੁਬਾਰਾ ਪਹੁੰਚ ਗਏ ਪਿੰਡ ਬਾਲੀਆਂ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ। ਇਹ ਬਾਲੀਆਂ ਪਿੰਡ ਸੰਗਰੂਰ ਤੋਂ ਸਿਰਫ ਨਾ 3-4 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਹੈ। ਗੁਰਦੁਆਰਾ ਨਾਨਕਿਆਣਾ ਸਾਹਿਬ ਨੇ ਇੱਥੋਂ ਦਾ ਬੜਾ ਮਸ਼ਹੂਰ ਹੈ, ਉਹਦੇ ਬਿਲਕੁਲ ਲਾਗੇ ਪਿੰਡ ਬਾਲੀਆਂ ਪੈ ਜਾਂਦਾ। ਇਹ ਬਾਲੀਆਂ ਪਿੰਡ ਜਦੋਂ ਸੰਗਰੂਰ ਤੋਂ ਸੀਟਾਂ ਵਾਲੇ ਨੂੰ ਜਾਂਦੇ ਆ, ਭਲਵਾਨ ਨੂੰ ਜਾਂਦੇ ਆ, ਨਾਭੇ ਨੂੰ ਜਾਂਦੇ ਆ, ਰਸਤੇ ਦੇ ਵਿੱਚ ਪੈ ਜਾਂਦਾ। ਤੇ ਇੱਥੇ ਨਾ ਬਾਈ ਜਗਸੀਰ ਦੇ ਘਰੇ ਬਹੁਤ ਸਾਰੀਆਂ ਟਰਾਲੀਆਂ ਹੁੰਦੀਆਂ ਨੇ। ਅਸਲ ਇਹ ਪਹਿਲੀ ਵੀਡੀਓ ਨਹੀਂ, ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਬਣਾਤੀਆਂ। ਤੁਸੀਂ ਛੋਟੀਆਂ ਟਰਾਲੀਆਂ ਲੈਣੀਆਂ ਨੇ, ਕਾਰਾਂ ਦੇ ਪਿੱਛੇ, ਜੀਪਾਂ ਦੇ ਪਿੱਛੇ ਪਾਉਣ ਵਾਲੀਆਂ, ਉਹ ਵੀ ਬਾਈ ਉਹਦੇ ਕੋਲੋਂ ਮਿਲ ਜਾਂਦੀਆਂ ਨੇ। ਤੁਸੀਂ ਜਿਹੜੇ ਮਰਜ਼ੀ ਸਾਈਜ਼ ਦੇ ਵਿੱਚ ਟਰਾਲੀਆਂ ਲੈਣੀਆਂ ਨੇ, 14 ਫੁੱਟੀਆਂ, 12 ਫੁੱਟੀਆਂ, 11 ਫੁੱਟੀਆਂ, 16 ਫੁੱਟੀਆਂ, ਉਹ ਵੀ ਮਿਲ ਜਾਂਦੀਆਂ ਨੇ। ਤੇ ਮਿੱਟੀ ਵਾਲੇ ਡੈਂਪਰ ਵੀ ਮਿਲ ਜਾਂਦੇ ਆ। ਆਹ ਖੜਾ ਇੱਧਰਲੇ ਪਾਸੇ। ਅਗਰ ਜੇ ਤੁਸੀਂ ਬਿਨਾਂ ਰੰਗ ਤੋਂ ਵੀ ਟਰਾਲੀ ਲੈਣੀ ਹੈ ਨਾ, ਜਿਵੇਂ ਆਹ ਖੜੀ ਆ, ਇੱਦਾਂ ਵੀ ਮਿਲ ਜਾਂਦੀਆਂ ਨੇ। ਪੁਰਾਣੀਆਂ ਵੀ ਮਿਲ ਜਾਂਦੀਆਂ ਨੇ, ਨਵੀਆਂ ਵੀ ਮਿਲ ਜਾਂਦੀਆਂ ਨੇ। ਅੱਜ ਕਿਹੜੀਆਂ ਕਿਹੜੀਆਂ ਟਰਾਲੀਆਂ ਮਿਲਣਗੀਆਂ, ਕਿਹੜੇ ਸਾਈਜ਼ 'ਚ ਮਿਲਣਗੀਆਂ, ਕੀ ਰੇਟ 'ਚ ਮਿਲਣਗੀਆਂ, ਟਰਾਲੀਆਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਖੇਤੀਬਾੜੀ ਦੇ ਸੰਦ ਬਾਈ ਲਵੇ ਵਿਕਾਊ ਨੇ, ਆਪਾਂ ਸਾਰਿਆਂ ਦੀ ਜਾਣਕਾਰੀ ਲੈਂਦੇ ਆ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਸ਼ੇਅਰ ਕਰ ਦਿਓ ਸੱਜਣੋ, ਤੁਹਾਡੇ ਰਿਸ਼ਤੇਦਾਰਾਂ ਦਾ ਫਾਇਦਾ ਹੋ ਜੂ, ਕਿਉਂਕਿ ਬਾਈ ਦਾ ਰੇਟ ਬਹੁਤ ਜ਼ਿਆਦਾ ਵਾਜਬ ਹੁੰਦਾ ਹੈ। ਪੂਰੇ ਪੰਜਾਬ ਦੇ ਵਿੱਚ ਬਾਈ ਦੀ ਡਿਲੀਵਰੀ ਹੁੰਦੀ ਹੈ। ਬਾਈ ਕੋਲੇ ਗੱਡੀਆਂ ਵੀ ਹੈਗੀਆਂ ਨੇ, ਤੁਹਾਡੇ ਘਰ ਤੱਕ ਆਪ ਹੀ ਪਹੁੰਚਾ ਜਾਣਗੇ। ਤੇ ਸੰਪਰਕ ਕਰਿਓ, ਨੰਬਰ ਸਕਰੀਨ ਤੇ ਹੈ। ਪਹਿਲਾਂ ਸੱਜਣ ਨੂੰ ਮਿਲਾ ਦਈਏ, ਬਾਕੀ ਗੱਲ ਕਰਦੇ ਆ ਬਾਅਦ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਹੈ ਜਗਸੀਰ?
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਵਧੀਆ ਜੀ, ਵਧੀਆ, ਤੁਸੀਂ ਸੁਣਾਓ ਜੀ।
ਠੀਕ ਹੈ।
ਹਾਂਜੀ,
ਅੱਜ ਆਪਾਂ ਬਾਈ ਕਿੰਨੀਆਂ ਟਰਾਲੀਆਂ ਦਿਖਾਵਾਂਗੇ?
ਹੋਣਗੇ ਤਕਰੀਬਨ 30 ਕੁ ਦੇ ਲਗਭਗ ਹੋਣਗੀਆਂ ਜੀ।
30 ਕੁ ਦੇ ਲਵੇ ਲਾਉਣੇ।
ਹਾਂਜੀ ਹਾਂਜੀ ਹਾਂਜੀ।
ਮੈਂ ਇਹ ਕਹਿੰਦੀ ਵੀ ਸੰਗਰੂਰ ਜ਼ਿਲ੍ਹੇ ਦਾ ਸਭ ਤੋਂ ਵੱਡਾ ਗੜਾਊਂ ਆ ਇਹ।
ਨਹੀਂ ਚਲੋ
ਜਿੱਥੋਂ ਟਰਾਲੀਆਂ ਬਹੁਤ ਜ਼ਿਆਦਾ ਮਿਲ ਜਾਂਦੀਆਂ ਨੇ। ਤੇ ਬਈ ਆਪਾਂ ਸ਼ੁਰੂਆਤ ਇੱਥੋਂ ਕਰੀਏ?
ਇੱਥੇ ਹੀ ਕਰ ਲਓ, ਹਾਂਜੀ ਹਾਂਜੀ।
ਤੇ ਦੱਸਿਓ ਇਹਦੇ ਬਾਰੇ ਕੀ ਗੱਲ।
ਇਹ 11 6.5 ਆ ਗਿਆ ਜੀ, ਮਿੱਟੀ ਵਾਲਾ ਡੰਪਰ ਟਾਈਪ ਆ ਨਾ।
ਅੱਛਾ, 11 6.5 ਸਾਈਜ਼ ਆ।
11 6.5 ਆ, 2.5 ਫੁੱਟ ਉੱਤੋਂ ਆ, ਅੱਧਾ ਫੁੱਟ ਉਹਦੇ ਨਾਲ ਫੱਟੇ, 3 ਫੁੱਟ ਮੰਨੋ ਹੈ ਨਾ।
ਓਕੇ।
ਇਹ ਚ ਜਹਾਜੀ ਫਰਸ਼ ਆ ਗਿਆ ਜੀ।
ਠੀਕ ਆ।
ਤੇ 4-2 ਦੇ ਬੱਤੇ ਨੇ ਇਹ ਚ ਜੀ।
ਅੱਛਾ, 4-2 ਦੇ ਬੱਤੇ ਆ।
4-2 ਦੇ ਬੱਤੇ ਨੇ, 10 ਇੰਚੀ ਚਾਸੀ ਦੇ ਆ ਜੀ ਇਹ।
ਬਈ ਇਹਦਾ weight ਕਿੰਨਾ ਹੋਣਾ, ਮੈਨੂੰ ਐਂ ਦੱਸ ਦੇ।
ਵੇਟ ਤਾਂ ਨਹੀਂ ਕਰਿਆ, ਮਤਲਬ ਹੋਊ 25 ਕੁ ਕੁਇੰਟਲ ਦੇ ਲਗਭਗ, 22 24 25 ਮੰਨ ਲਓ ਨਾ।
ਆਪਣਾ ਯਾਰ ਬਾਹਲਾ ਨਾ ਹੋਵੇ ਤਾਂ ਦੇਖਣ ਨੂੰ ਬਾਹਲਾ ਹੈਵੀ ਲੱਗਦਾ।
ਹਾਂ, ਫਰਸ਼ ਵੀ ਜਹਾਜੀ ਆ ਗਿਆ ਇਹ ਚ, ਬੱਤਾ ਵੀ ਦੇਖੋ ਬਹੁਤ ਭਾਰੀ ਲੱਗਿਆ ਹੋਇਆ ਜੀ।
ਹਾਂ, ਗਾਡਰ ਹੀ ਬੜੇ ਮੋਟੇ ਨੇ ਹਨਾ, ਜੈਕ ਮੋਟਾ ਧਰਮੇ, ਕੰਮ ਖਾਸ ਆ ਵੱਡਾ ਬਈ।
ਜੈਕ ਮੋਟਾ ਆ ਗਿਆ ਜੀ ਇਹ ਚ ਨਾ। ਹਾਂਜੀ ਹਾਂ, ਹੈ ਵੀ ਇਹ ਟਿੱਪਰ ਟਾਈਪ ਬਣਿਆ ਹੋਇਆ ਜੀ, ਸਪੈਸ਼ਲ ਮਿੱਟੀ ਵਾਲਾ ਨਾ।
ਹਾਂ, ਆਹ ਤਾਂ ਗੱਲ ਹੈਗੀ ਆ।
ਹਾਂਜੀ ਹਾਂ, ਟਿੱਪਰ ਟਾਈਪ ਹੈ ਜੀ।
ਵਜਨ ਪੱਖੋਂ ਕੋਈ ਸਮਝੌਤਾ ਨਹੀਂ ਕੀਤਾ ਹੋਇਆ ਧਰਮੇ, ਦੇਖੀ ਕੀ ਗੱਲਾਂ ਬਾਤਾਂ ਹੋਈਆਂ ਪਈਆਂ ਨੇ।
ਨਾ ਜੀ ਨਾ ਨਾ, ਪੂਰਾ ਹੈਵੀ ਹੈ ਜੀ। ਹਾਂਜੀ ਹਾਂਜੀ।
ਹੁੱਕ ਲੈ ਚੱਕਰ ਬਈ, ਇਹ ਤਾਂ ਟਰੈਕਟਰ ਹੀ ਬੜਾ ਤਕੜਾ ਖਿੱਚਦਾ ਹੋਊ ਯਾਰ ਇਹਨੂੰ।
4 ਇੰਚੀ ਦਾ ਹੁੱਕਾ ਜੀ ਇਹ 'ਚ।
ਇਹ ਕਿੰਨੇ ਕੁ ਦਾ ਬਣੂ ਬਾਈ?
1,90,000 ਰੁਪਏ ਦਾ ਦੇ ਦਾਂਗੇ ਜੀ।
1,90,000 ਦਾ।
ਹਾਂਜੀ ਹਾਂਜੀ, ਪੂਰੀ ਟੌਪ ਆ ਜੀ।
ਧਰਮੇ ਇੱਧਰਲੇ ਪਾਸੇ ਮੈਨੂੰ ਲੱਗਦਾ ਦੋ ਟਰਾਲੀਆਂ ਜਿੰਨਾ ਵਜਨ ਇਕੱਲੇ 'ਚ ਹੀ ਲੱਗਦਾ ਯਾਰ। ਬਾਈ ਵਜਨ 'ਚ ਤੈਨੂੰ ਭੁਲੇਖਾ ਤਾਂ ਨਹੀਂ ਪਈ ਜਾਂਦਾ?
ਆਪਾਂ ਨੇ ਵੇਟ ਨਹੀਂ ਕਰਿਆ ਜੀ ਇਹਦਾ, ਇਹ ਕੱਲੇ ਆਇਆ ਜੀ ਆਪਣੇ ਲਵੇ ਜੀ।
ਕੱਲ ਹੀ ਆਇਆ, ਤੈਨੂੰ ਫਿਰ ਵਜਨ 'ਚ ਭੁਲੇਖਾ ਹੈ।
ਹਾਂਜੀ ਹਾਂਜੀ। ਨਹੀਂ ਚਲੋ ਆਪਾਂ ਘੱਟੇ ਦੱਸ ਦਿੰਦੇ ਆ ਨਾ।
ਹਾਂ, ਇਹ ਤਾਂ ਮਜ਼ਬੂਤ ਹੀ ਬਾਹਲਾ ਬਾਈ।
ਹਾਂਜੀ ਹਾਂ। ਬਾਕੀ ਬੱਤਾ ਵੀ 4-2 ਦਾ ਆ ਗਿਆ ਨਾ ਹੈਵੀ ਜੀ।
ਅੱਛਾ,
ਹਾਂ, ਫਰਸ਼ ਜਹਾਜੀ ਆ ਗਿਆ ਜੀ ਹਨਾ।
1,90,000, 11 6.5 ਸਾਈਜ਼ ਆ।
90,000 ਜੀ ਕੁੱਲ। 11 6.5 ਸਾਈਜ਼ ਆ ਜੀ।
ਓਕੇ,
3 ਫੁੱਟ ਮੰਨ ਲਓ ਜੀ ਇਹਨੂੰ ਹਨਾ ਉੱਪਰ ਨੂੰ।
ਹਾਂ ਹੋਊਗਾ ਬਈ,
ਹਾਂਜੀ ਹਾਂ, 2.5 ਤਾਂ ਊਂ ਆ ਜੀ, ਅੱਧਾ ਫੁੱਟ ਦੇ ਉਹ ਲੱਗੇ ਹੋਏ ਨੇ ਚੈਨਲ ਜੀ।
ਸਹੀ ਗੱਲ ਆ।
ਹਾਂਜੀ ਹਾਂ।
ਤੇ ਬਈ ਜਿਹੜੀ ਆਹ ਖੜੀ ਆਹ ਕੀ ਸਾਈਜ਼ ਦੇ ਵਿੱਚ ਆ?
ਇਹ ਆ ਗਈ 14-7 ਜੀ।
14 7।
ਹਾਂਜੀ ਹਾਂਜੀ।
ਧਰਮੇ ਸ਼ੌਂਕ ਨਾਲ ਬਾਈ ਬਾਹਲੀਆਂ ਟਰਾਲੀਆਂ ਤਿਆਰ ਕਰਾਉਂਦਾ।
14-7 ਆ ਜੀ, 10 ਇੰਚੀ ਚਾਸੀ ਤੇ ਰੇਲ ਦਾ ਹਿੱਸਾ ਇਹ ਚ, ਤੇ 4-2 ਦੇ ਬੱਤੇ ਨੇ, ਲੇਜ਼ਰ ਵਾਲਾ ਬੈੱਡ ਆ ਜੀ ਇਹਦੇ।
ਅੱਛਾ, ਜੈਕ ਸਿੰਗਲ ਆ ਕਿ ਵੀ ਡਬਲ ਨੇ?
ਡਬਲ ਜੀ, ਡਬਲ ਡਬਲ ਜੈਕ ਆ, 10 ਨਟੀ ਹੱਬ ਚ ਆ ਜੀ।
ਅੱਛਾ, ਡਬਲ ਜੈਕ ਹੈ ਇਹਦੇ ਵਿੱਚ। ਓਕੇ,
ਚਾਰੇ ਪਾਸੇ ਜਾਲੀ ਹੈ ਜੀ ਇਹਦੇ।
ਇਹਦਾ ਵਜਨ ਬਾਈ ਕਿੰਨਾ ਕੁ ਹੋਣਾ ਜੀ?
ਇਹ 24 ਕੁਇੰਟਲ ਦੀ ਹੁੰਦੀ ਹੈ ਜੀ।
ਇਹ 24 ਕੁਇੰਟਲ weight ਆ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਆ ਬਾਈ?
2,35,000 ਰੁਪਈਆ ਜੀ।
ਡਾਲਾ ਇਹਦਾ ਦੋ ਪਾਸੇ ਨੂੰ ਖੁੱਲਦਾ ਹਨਾ, ਐਂ ਖੁੱਲਦਾ ਐਂ।
ਦੋ ਪੀਸ ਡਾਲਾ ਜੀ। ਹਾਂਜੀ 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 ਹਾਂ ਹਾਂਜੀ ਹਾਂਜੀ
ਹਾਂ, ਓਕੇ। ਤੇ ਜਿਹੜੀ ਆਹ ਖੜੀ ਆ ਫਿਰ ਲੱਗਦੇ ਹੱਥ।
ਹਾਂਜੀ। ਇਹ 11 6.5 ਆ ਗਈ ਜੀ। ਇਹ ਵੀ ਦੋ ਦੋ ਦੇ ਮਾਲ ਚ, ਸਾਰੀ ਜਹਾਜੀ ਫਰਸ਼ ਆ ਇਹਨੂੰ ਵੀ ਜੀ, ਜਮਾ ਚੱਟਾ ਫਰਸ਼ ਆ ਜੀ।
ਅੱਛਾ, ਜਹਾਜ਼, ਹਾਂ ਉਹ ਧਰਮੇ ਜਹਾਜੀ ਫਿਰ ਬੈੱਡ ਵੀ ਨਾਲ ਆ ਬਾਈ ਹੈ।
ਤੇ ਬੈੱਡ ਵੀ ਨਾਲ ਆ ਜੀ, ਉੱਪਰ ਗਾਰਡਨ ਵਾਲੀ ਆ, ਇਹ ਮਿੱਟੀ ਵਾਲੀ ਵੱਧ ਮੰਗਦੇ ਨੇ ਨਾ।
ਓਕੇ ਓਕੇ।
ਤੇ ਇਹਦੇ ਡਾਲੇ ਦੇ ਥੱਲੇ ਵੀ 8 ਇੰਚੀ ਚੈਨਲ ਲੱਗਿਆ ਹੋਇਆ ਜੀ।
ਅੱਛਾ, 8 ਇੰਚੀ ਚੈਨਰ ਆ ਲੱਗਿਆ ਹੋਇਆ ਵੀ ਧੱਕ ਲਾਉਣ ਨੂੰ, ਧੱਕਾ ਲਾਉਣ ਨੂੰ।
10 ਨਟੀ ਹੱਬ ਚ ਆ ਜੀ। ਹਾਂਜੀ ਹਾਂਜੀ, ਏਸੀ ਵੀ ਰੱਖਣ ਵਾਸਤੇ।
ਹਾਂ, ਧਰਮੇ ਟਰੈਕਟਰ ਦਾ ਜ਼ੋਰ ਨਹੀਂ ਲੱਗਦਾ ਜਦੋਂ ਮਗਰਲੇ ਪਾਸੇ ਜੇਸੀਬੀ ਪਾ ਲਈ।
ਹਾਂਜੀ ਹਾਂ। ਬਾਕੀ ਮਾਲ ਵੀ ਸਾਰਾ ਦੋ ਦੋ ਦਾ ਆ ਗਿਆ ਜੀ। ਫਰਸ਼ ਵੀ ਓਰੀਜਨਲ ਚਿੱਟਾ ਪਿਆ ਜਮਾ ਐਨ।
ਹਾਂ ਬਿਲਕੁਲ। ਇਹਦੀ ਕੀ ਡਿਮਾਂਡ ਆ ਬਾਈ?
1,75,000 ਦੀ ਜੀ।
1,75,000। ਸਾਈਜ਼ ਹੈਗਾ 11 6.5।
75,000, 11 6.5 ਜੀ।
ਓਕੇ।
ਹਾਂਜੀ।
ਤੇ ਜਿਹੜੀ ਆਹ ਖੜੀ ਆ ਬਈ ਇੱਧਰ,
ਇਹ ਆ ਗਈ 11 6 ਜੀ।
ਇਹ 11 ਸੇ ਆ ਗਈ।
11 6 ਆ ਗਈ ਜੀ। 15 ਬੱਤੇ ਨੇ ਟਰਾਲੀ 'ਚ ਜੀ।
ਹਾਂ,
4 ਇੰਚੀ ਹਿੱਸਾ, ਬੇਦਾਗ ਟਾਇਰ ਨੇ ਜੀ।
ਫਰਸ਼ ਫੁਰਸ਼ ਇਹਦਾ ਵਧੀਆ ਹੈਗਾ।
ਜਮਾ ਸਾਫ ਸੁਥਰਾ ਸ਼ੀਸ਼ੇ ਵਰਗਾ ਜੀ।
ਧਰਮੇ ਦਿਖਾਈ ਵਿੱਚੋਂ ਫਰਸ਼ ਵੀ ਗੱਡੀ ਦਾ, ਜਾਲ ਜੂਲ ਸਾਰਾ ਬਈ ਆਪਾਂ ਹੀ ਦਵਾਂਗੇ।
ਦਿਖਾ ਦਿਓ ਜੀ ਮੇਰਾ। ਬੈੱਡ ਨੂੰ ਜਾਲੀ ਲੱਗੀ ਹੋਈ ਹੈ ਜੀ।
ਹਾਂ, ਰੇਟ ਕੀ ਹੈ ਇਹਦਾ?
ਹਾਂਜੀ ਹਾਂ। 1,15,000 ਦੀ ਕੁੱਲ ਜੀ।
1,15,000।
ਹਾਂਜੀ ਹਾਂਜੀ।
ਜੈਕ ਵਾਲੀ ਆ ਇਹ।
ਜੈਕ ਵਾਲੀ ਹੈ ਜੀ, ਜੈਕ ਵਾਲੀ, 16 ਮਾਡਲ ਆ ਜੀ।
ਹਾਂ,
ਹਾਂਜੀ ਹਾਂ।
ਜਮਾ ਸਾਫ ਸੁਥਰੀ ਟਰਾਲੀ ਆ ਬਿਲਕੁਲ।
ਓਕੇ।
ਹਾਂਜੀ ਹਾਂਜੀ।
ਤੇ ਜਿਹੜੀ ਆਹ ਖੜੀ ਆ ਬਈ?
ਇਹ 16 7 ਆ ਗਈ ਜੀ।
ਹਾਂ।
ਇਹ ਸਾਰੀ ਟਾਟਾ ਚ ਆ ਜੀ।
ਇਹਦੇ ਟਾਇਰ ਨਵੇਂ ਨੇ ਬਾਈ?
ਬਸ 80 ਪੈਸੇ ਟਾਇਰ ਮੰਨ ਲਓ ਜੀ, ਹਨਾ।
ਧਰਮੇ ਦੇਖੀ, ਟਾਇਰ ਤੇ ਜਮੀ ਨਵੇਂ ਵਰਗੇ ਪਏ ਨੇ।
ਹਿੱਸਾ ਵੀ ਇਹ ਚ ਓਰੀਜਨਲ ਰੇਲ ਦਾ 8 ਇੰਚੀ ਮੋਟਾ ਪਾਇਆ ਜੀ।
ਅੱਛਾ।
ਨਵੇਂ ਬੈਰਿੰਗ ਨੇ, ਬੰਦਾ ਖੁਲਾ ਕੇ ਚੈੱਕ ਕਰ ਸਕਦਾ ਨਾ।
ਇਹ ਪਏਗਾ ਬਹੁਤ ਜ਼ਿਆਦਾ ਡਬਲ ਹਿੱਸਾ ਬਈ।
ਜੈਕ ਵੀ ਗੱਟੂ, ਚਾਰ ਬੱਤੇ ਡਬਲ ਕਰਕੇ ਲੱਗੇ ਹੋਏ ਨੇ ਜੀ।
ਹਾਂ। ਓਕੇ।
34 ਕੁਇੰਟਲ weight ਆ ਜੀ ਇਹ ਚ।
ਅੱਛਾ, 34 ਕੁਇੰਟਲ।
34 ਕੁਇੰਟਲ weight ਆ ਜੀ। 4 ਇੰਚੀ ਹੁੱਕ ਆ ਗਈ।
ਓਕੇ।
ਹਾਂਜੀ ਹਾਂ।
ਕਿੰਨੇ ਦੀ ਬਣੂ ਬਾਈ?
3,75,000 ਦੀ ਦੇ ਦਾਂਗੇ ਜੀ ਇਹ।
3,75,000।
75,000 ਦੀ ਜੀ।
ਜਿਹੜੀ ਆਹ ਖੜੀ ਆ ਬਈ, ਇਹਦਾ ਕੀ ਸਾਈਜ਼?
ਇਹ ਆ ਗਈ 12 6 ਜੀ।
ਹਾਂ।
ਇਹ 8 ਇੰਚੀ ਗਾਡਰਾਂ ਤੇ ਆ ਗਈ ਜੀ।
ਅੱਛਾ ਜੀ।
ਜੈਕ ਵਾਲੀ ਆ ਜੀ, ਵਿੱਚੋਂ ਸਾਫ ਆ ਜੀ। ਜਾਲ ਦੇਖੋ ਜਮਾ ਨਵਾਂ ਲੱਗਿਆ ਹੋਇਆ ਨਾ।
ਜਾਲ ਵਧੀਆ ਲੱਗਿਆ ਹੋਇਆ।
ਹਾਂਜੀ ਹਾਂ।
ਕਿੰਨੇ ਦੀ ਦਵਾਂਗੇ ਆਪਾਂ ਇਹ?
ਲੱਖ ਰੁਪਏ ਦੇ ਦਾਂਗੇ ਜੀ, ਲੱਖ ਦੀ ਦੇ ਦਾਂਗੇ ਜੀ, ਕੁੱਲ ਲੱਖ ਰੁਪਏ ਦੀ ਜੀ।
ਹੈਂ, ਲੱਖ ਰੁਪਈਆ?
ਵਿੱਚੋਂ ਦਿਖਾ ਦਿਓ, ਜਮਾ ਸਾਫ ਆ ਵਿੱਚੋਂ ਵੀ ਜੀ।
ਧਰਮੇ ਬਿਨਾਂ ਜੈਕ ਵਾਲੀ ਤਾਂ ਨਹੀਂ ਕੋਈ ਲੱਖ ਮੰਗਦਾ ਵੀ, ਇਹ ਤਾਂ ਲੱਖ ਮੰਗੀ ਜਾਂਦਾ
ਫਰਸ਼ ਦਬਾਇਆ ਤਾਂ ਹੋਇਆ ਮਾੜਾ ਮਾੜਾ ਜਿਹਾ, ਨਹੀਂ ਜਮਾ ਸਾਫ। ਲੱਖ ਹਿੱਸਾ ਵੀ 4 ਇੰਚੀ ਆ ਜੀ, ਟਾਇਰ ਬੇਦਾਗ ਜੀ।
ਬਾਈ। ਜੇ ਮੈਂ ਐਂ ਕਹਾਂ ਸੀਰੇ,
ਹਾਂਜੀ
ਲੱਖ ਦਾ ਮੰਗਿਆ ਵੀ ਮਾਣ ਤਾਣ ਕਰਦੇ ਕਰ ਦੇਗਾ?
ਹਾਂਜੀ ਹਾਂਜੀ, ਲੱਖ ਕਰ ਦਾਂਗੇ ਜੀ, ਕਰ ਦਾਂਗੇ, ਕੋਈ ਚੱਕਰ ਨਹੀਂ ਜੀ, ਕਰ ਦਾਂਗੇ ਜੀ।
ਆਏ ਹਾਏ, ਅੱਜ ਲੁੱਟ ਲਿਆ ਦਿਲ। ਲੈ ਮਿੱਤਰੋ, ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋ ਜੂ।
ਦੋ ਪੀਸ ਡਾਲਾ ਜੀ ਇਹਦਾ।
ਦੋਨੇ ਪਾਸੇ ਨੂੰ ਡਾਲਾ ਖੁੱਲ ਜਾਂਦਾ ਬਈ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਆਹ ਖੜੀ ਆ?
ਇਹ ਆ ਗਈ 11 6.5 ਜੀ।
11 6.5
11 6.5 ਹੈ ਜੀ। 8 ਇੰਚੀ ਚਾਸੀ ਦੇ, ਚਾਰੇ ਪਾਸੇ ਜਾਲੀ ਹੈ ਜੀ ਇਹਦੇ।
ਜੀ।
ਤੇ ਇਹ ਦੇ ਦਾਂਗੇ 1,45,000 ਦੀ ਜੀ।
1,45,000 ਦੀ।
1,45,000 ਦੀ, 4 ਇੰਚੀ ਹਿੱਸਾ, 10 ਨਟੀ ਹੱਬ 'ਚ ਜੀ।
ਟਰਾਲੀਆਂ ਬੜੀਆਂ ਸੋਹਣੀਆਂ ਨੇ। ਹੈ
ਮੂੰਹ ਦੀਂਦਾ ਵੀ ਜੀ, ਓਰੀਜਨਲ ਪੇਂਟ ਹੁੰਦਾ ਆਪਣਾ ਨਾ,
ਮੈਂ ਇਹ ਪੁੱਛਣ ਲੱਗਿਆ ਸੀ, ਮੈਂ ਕਿਹਾ ਇਹ ਤੇ ਘੈਂਟ ਬੰਦੇ ਨੇ ਮਾਰਤਾ
ਓਰੀਜਨਲ ਪੇਂਟ ਹੁੰਦਾ ਜੀ ਆਪਣਾ, ਸਾਰੀਆਂ ਟਰਾਲੀਆਂ ਦੇ ਹੀ ਹੈ ਜੀ।
ਯਾਰ, ਇਹਦੀ ਤਾਂ ਕੁਛ ਬਾਹਲੀ ਜ਼ਿਆਦਾ ਸਫਾਈ ਆ।
10 ਸਾਲ ਦੀ ਆਪਣੀ ਰੰਗ ਦੀ ਗਾਰੰਟੀ ਹੁੰਦੀ ਹੈ ਜੀ।
10 ਸਾਲ ਦੀ।
ਹਾਂਜੀ, ਕਹਿਣਾ ਸਿਖਾਲਾ,
ਧਰਮੇ ਉਰੇ ਹੀ ਹੋਏ ਆ, ਆਏ ਬੰਦੇ ਨੂੰ ਪਤਾ ਤਾਂ ਲੱਗੇ ਨਾ, ਉਹ ਰੜਕੇ ਤਾਂ ਸਹੀ ਯਾਰ ਕੁਛ। ਲੈ ਲੈ ਰੜਕੇ ਤਾਂ ਸਹੀ,
ਕਹਿਣਾ ਸਿਖਾਲਾ ਜੀ, ਮੁਲਾਇਮ ਪਿਆ ਜਮਾ ਨਾ, ਜਮਾ ਮੁਲਾਇਮ ਆ ਜੀ ਨਾ।
ਦਾਣਾ ਵੀ ਨਹੀਂ ਰੜਕਦਾ ਦਾਣਾ ਵੀ। ਕਿੰਨੇ ਦੀ ਦੇਵਾਂਗੇ ਆਪਾਂ ਬਈ?
1,45,000 ਦੀ ਜੀ।
1,45,000 ਦੀ, 11 6.5।
6 ਮਹੀਨੇ ਦੀ ਜੈਕ ਦੀ ਗਾਰੰਟੀ ਹੈ ਜੀ।
ਹਾਂ
ਤੇ ਹਿੱਸਾ ਆ ਗਿਆ ਇਹਦਾ 4 ਇੰਚੀ ਹਿੱਸਾ, 10 ਨਟੀ ਹੱਬ 'ਚ, ਚਾਰੇ ਪਾਸੇ ਜਾਲੀ ਹੈ ਜੀ।
ਓਕੇ।
weight ਵੀ ਇਹਦਾ 17 ਦੇ ਲਗਭਗ ਹੈ ਜੀ, 17 ਕੁਇੰਟਲ ਦੇ, ਕਹਿਣਾ ਸਿਖਾਲਾ ਇੰਨੇ ਰੇਟ 'ਚ।
ਅੱਛਾ। ਲੈ ਮਿੱਤਰੋ, ਆ ਜਾਓ ਕਰਾਂ, ਚੱਕ ਲਓ ਯਾਰ ਨਵੀਆਂ ਵਰਗੀਆਂ ਟਰਾਲੀਆਂ ਬਈ। ਜਿਹੜੀ ਆਹ ਖੜੀ ਇਧਰਲੇ ਪਾਸੇ ਆ।
ਇਹ ਆ ਗਿਆ ਮਿੱਟੀ ਵਾਲਾ ਟਰਾਲਾ ਜੀ, 10 ਇੰਚੀ ਚਾਸੀ 'ਚ, ਮੱਸੀ ਹੁੱਕ 'ਚ ਆ ਨਾ।
ਹਾਂ ਜੀ।
ਤੇ ਰੇਲ ਦਾ ਹਿੱਸਾ ਜੀ ਇਹ 'ਚ, ਜੈਕ ਮੋਟਾ ਜੀ ਇਹ 'ਚ।
ਅੱਛਾ।
ਤੇ 1,65,000 ਦਾ ਜੀ।
ਧਰਮੇ
2 ਫੁੱਟ ਬਾੜ ਆ ਜੀ ਇਹਦੇ, ਫੁੱਟ ਫੁੱਟ ਦੇ ਫੱਟੇ ਨੇ ਉੱਤੇ।
ਮਿੱਟੀ ਵਾਜਾਂ ਮਾਰਦੀ, ਮਿੱਟੀ ਨੇ ਵਾਜਾਂ ਮਾਰਨੀ ਨੇ।
ਹਾਂ, ਰੇਲ ਦਾ ਹਿੱਸਾ ਜੀ ਦੇਖੋ, ਵੱਡੀ ਹੱਬ ਜਾਣਾ, 10 ਨਟੀ ਹੱਬ 'ਚ
ਰੇਲ ਦਾ ਹਿੱਸਾ ਬਈ ਹੈ। ਧਰਮੇ ਦੇਖੀ, ਆਈ ਆਈ ਦੇਖੀ, ਇੱਥੇ ਐ ਜੇ ਐ ਜੇ ਮਾਰੀ ਸੀਨ ਜਾਏ ਜੇ ਐ ਜੇ ਆ। ਹੁਣੇ ਉਰੇ ਆ ਆ ਹਿੱਸਾ ਦਿਖਾ ਇਹਦਾ, ਇਹ ਰੇਲ ਦਾ ਹਿੱਸਾ।
ਹਿੱਸਾ ਰੇਲ ਦਾ ਜੀ। ਹਾਂਜੀ ਹਾਂ।
ਓਕੇ। ਇਹਨੂੰ ਬਈ ਆਪਣਾ ਕਿੰਨੇ ਇੰਚ ਜੈਕ ਲੱਗਿਆ ਹੋਇਆ?
ਇਹਨੂੰ 5 ਇੰਚੀ ਪਾਉਣਾ ਜੀ ਇਹ 'ਚ ਜੈਕ ਜੀ, ਪਾਉਣਾ ਜੈਕ ਜੀ 5 ਇੰਚੀ, ਮੱਛੀ ਹੁੱਕ ਜਾਂ 3 ਇੰਚੀ ਹੁੱਕ ਆ ਜੀ, ਜਮਾ ਫਰੈਸ਼ ਜੀ।
ਅੱਛਾ, ਪਾਉਣਾ ਜੈਕ ਤੇ ਮੱਛੀ ਹੁੱਕ ਦੇ ਵਿੱਚ ਹੈ। ਨਵੀਂ ਹੈ ਜਮਾ ਟਰਾਲੀ ਇਹ। ਤੇ ਦਵਾਂਗੇ ਕਿੰਨੇ ਦੀ, ਦੁਬਾਰੇ ਦੱਸ ਹੁਣ ਮੈਨੂੰ।
1,65,000 ਦੀ ਜੀ ਕੁੱਲ, 65,000 ਦੀ ਜੀ।
1,65,000 ਦੀ। ਮਾਣ ਤਾਣ ਕਿੰਨਾ ਕਰ ਦੇਂਗੇ ਇਹਦੇ ਵਿੱਚੋਂ ਬਈ?
60 ਦੀ ਦੇ ਦਾਂਗੇ ਯਾਰ, ਹੋਰ ਦੱਸ।
ਹਾਏ ਹਾਏ, 60 ਤੇ ਨਾ ਰੁਕਾ, ਹੋਰ ਕਰ ਦੇ ਯਾਰ ਇਹ ਟਰਾਲੀ ਦਾ।
ਚੱਲ ਜਿਵੇਂ ਤੂੰ ਕਹੇਂਗਾ ਉਵੇਂ ਕਰ ਦਾਂਗੇ, ਇਹਦੇ ਉੱਪਰ ਦੀ ਕੁਛ ਨਹੀਂ।
ਹੈਂ? ਮੋੜਦਾ ਤਾਂ ਨਹੀਂ?
ਜਮੀ ਨਹੀਂ ਮੋੜਦਾ ਹੈਗਾ।
ਦੂਜੇ ਚੋਂ ਕਮਾ ਲਈਏ, ਚੋਂ ਨਾ ਕਮਾਈ।
ਜਮੀ ਨਹੀਂ, ਮੈਂ ਜਿਵੇਂ ਚੁਕਾ ਦੇ ਯਾਰ, ਭੈਣ ਦਾ ਵੀ ਹਟ ਕੇ।
1 ਲੱਖ ਤੇ 50,000 ਦੀ ਚੁਕਾ ਦਈਏ। ਚੱਕੋ ਮਿੱਤਰੋ, 1 ਲੱਖ ਤੇ 50,000 ਦੇ ਵਿੱਚ ਆ ਖੜੀ ਹੈ ਯਾਰ। ਸੌਂਹ ਲੱਗੇ, ਤੁਸੀਂ ਚੈੱਕ ਕਰੋ ਬਈ, ਟਰਾਲੀ ਦਾ ਖੜਾਵਾ ਚੈੱਕ ਕਰੋ ਯਾਰ, ਕਿੰਨੀ ਸੋਹਣੀ ਟਰਾਲੀ ਹੈ। ਵਜਨ ਕਿੰਨਾ ਦੱਸਿਆ ਤੀ ਬਈ ਇਹਦਾ?
ਵਜਨ ਇਹ 'ਚ ਹੈਗਾ 18 ਪਲੱਸ ਆ ਜੀ।
18 ਤੋਂ ਪਲੱਸ ਦਾ ਵਜਨ ਆ।
ਪਲੱਸ ਵਜਨ ਆ ਜੀ।
ਵਜਨ ਵੈਸੇ ਹੀ ਟਰਾਲੀ ਦੱਸਦੀ ਆ ਯਾਰ।
ਹਾਂ ਜੀ ਹਾਂ, 18 ਪਲੱਸ ਵਜਨ।
ਹਾਂ ਬਈ, ਜਿਹੜੀ ਆਹ ਖੜੀ ਆ ਲਾਲ ਜਿਹੇ ਰੰਗ ਦੀ?
ਇਹ ਆ ਗਈ 12 6.5 ਆ ਗਈ ਜੀ। ਇਹਦੇ 4-2 ਦੇ ਬੱਤੇ ਜੀ।
ਜੀ।
ਰੇਲ ਦਾ ਹਿੱਸਾ, ਮੋਟਾ ਜੈਕ, 3 ਇੰਚੀ ਹੁੱਕ ਆ ਨਾ।
ਹਾਂ।
3.5 ਫੁੱਟਾ ਲੇਜ਼ਰ ਵਾਲਾ ਬੈੱਡ ਆ ਜੀ ਇਹਦੇ।
ਓਕੇ।
ਦੋ ਪੀਸ ਡਾਲਾ ਜੀ।
ਠੀਕ ਆ।
ਹਾਂਜੀ ਹਾਂ।
ਕਿੰਨੇ ਦੀ ਬਣੂ?
1.85 ਦੀ, ਇਹ ਪੱਕੇ ਰੇਟ ਨੇ ਜੀ ਇਹਨਾਂ ਦੇ।
1,85,000। ਮੈਂ ਤਾਂ ਭੁੱਲ ਜਾਂਦਾ, ਮੈਂ ਤਾਂ ਤੈਨੂੰ ਤਾਂ ਪੁੱਛ
21 ਕੁਇੰਟਲ weight ਆ ਜੀ ਇਹ ਚ, 21 ਪਲੱਸ weight ਹੁੰਦਾ ਜੀ ਇਹ ਚ।
ਅੱਛਾ।
ਹਾਂ ਜੀ, ਕੰਡੇ ਚਾੜ੍ਹ ਕੇ ਅਗਲਾ ਬਾਅਦ ਚ ਪੇਮੈਂਟ ਕਰੇ ਨਾ।
ਠੀਕ ਆ।
ਹਾਂਜੀ ਹਾਂ।
ਇਹ ਵੀ ਗੱਲ।
ਇਹਦਾ ਮਾਲ ਪੂਰਾ ਨਹੀਂ ਹੁੰਦਾ ਜੀ।
ਅੱਛਾ ਜੀ।
ਹਾਂ, ਇਹਦੇ ਨਾਲ ਦੀ ਉਹ ਦੇਖੋ, ਬਿਨਾਂ ਰੰਗ ਤੋਂ ਰਾਤ ਤਿਆਰ ਹੋਈ ਆ ਨਾ।
ਹਾਂ।
ਸੇਮ ਕਾਪੀ ਇਹ ਹੁੰਦੀ ਹੈ, ਇਹ ਇੱਕੋ ਜਿਹੀ ਮਾਡਲ ਬਣਾਉਣਾ ਜੀ ਆਪਾਂ ਇਹ।
ਓਕੇ।
ਹਾਂ, ਬਾਡੀ ਤੇ ਪਾਈਪ ਹੁੰਦਾ ਇਹਦੇ।
ਬਾਕੀ ਨਾ ਬਈ ਤੁਹਾਡੀਆਂ ਜਗਸੀਰ ਉਦਾਂ ਹੀ ਟਰਾਲੀਆਂ ਘੈਂਟ ਬਣਾਈਆਂ ਹੁੰਦੀਆਂ ਨੇ।
ਫੇਰ ਇਹ ਅਗਲਾ ਲੈਂਦਾ ਜੀ, ਤਾਂ ਹੀ ਨਹੀਂ ਮਾਲ ਪੂਰਾ ਹੁੰਦਾ।
ਤੇ ਹੋਰ ਹੈ ਨਾ, ਕਈ ਇਹ ਦੇਖ ਕੇ ਐਂ ਲੱਗਦਾ ਹੁੰਦਾ ਵੀ ਯਾਰ ਕੋਲ ਬਹਿ ਕੇ ਬੰਦੇ ਨੇ ਨਾ ਸਾਈ ਤੇ ਬਣਵਾਈਆਂ ਹੋਈਆਂ ਨੇ, ਵੀ ਜਿਹੜੀਆਂ ਆਹ ਚੀਜ਼ਾਂ ਲਵਾਈਆਂ ਹੋਈਆਂ ਨੇ।
ਸਾਰਾ ਕੁਝ ਲੇਜ਼ਰ ਵਾਲਾ ਸਮਾਨ ਹੁੰਦਾ ਜੀ ਇਹ। ਬਿੱਡ ਹੀ ਲਾ ਲਓ ਹਨਾ, ਬਿੱਡ ਦੇ ਸਮਾਨ ਦੇਖੋ ਲੇਜ਼ਰ ਵਾਲਾ ਕਿੰਨਾ ਲੱਗਿਆ ਹੋਇਆ, ਨਹੀਂ ਇੰਨਾ ਕੋਈ ਨਹੀਂ ਲਾਉਂਦਾ ਹੈਗਾ ਨਾ।
ਸਹੀ ਗੱਲ ਆ।
ਸਮਾਨ ਸਾਰਾ ਲੇਜ਼ਰ ਵਾਲਾ ਲੱਗਿਆ ਹੁੰਦਾ ਜੀ।
ਬਾਕੀ ਧਰਮੇ ਗੱਲ ਸ਼ੌਂਕ ਦੀ ਹੁੰਦੀ ਆ ਬਾਈ।
ਹਾਂ ਜੀ। ਇੰਨਾ ਸਮਾਨ ਦੱਸੋ ਕੋਈ ਲਾ ਦੂ ਲੇਜ਼ਰ ਵਾਲਾ ਜੀ?
ਹੈਂ?
ਇੰਨਾ ਸਮਾਨ ਦੇਖੋ ਕੋਈ ਲਾ ਦੂ?
ਕੋਈ ਨਹੀਂ ਲਾ ਕੇ ਦਿੰਦਾ, ਲਾ ਵੀ।
ਬਸ ਫਿਰ। ਚਾਰੇ ਪਾਸੇ ਜਾਲੀ
ਕੁਛ ਲਾਇਆ ਪਿਆ ਯਾਰ, ਨਕਸ਼ੇ ਕਿੱਧਰੋਂ ਘੜ ਘੜ ਟਰੱਕ ਲਾਏ ਪਏ ਨੇ, ਚਾਬੀਆਂ ਪਾਨੇ ਲਾਏ ਪਏ ਨੇ, AK-47 ਲਾਈਆਂ ਪਈਆਂ ਨੇ।
ਬਾਕੀ ਚਾਰ ਚਾਰ ਦਾ ਗੋਲ ਪਾਈਪ ਆ ਗਿਆ ਜੀ, ਪੰਜਵਾਂ ਉੱਤੇ ਚੌਰਸ ਪਾਈਪ ਆ ਗਿਆ।
ਹਾਂ, ਦੇਖ। ਬਾਕੀ ਆਹ ਦੇਖ, ਆਹ ਪੌੜੀ ਲੱਗੀ ਹੋਈ, ਆਹ ਦੇਖੀ, ਆਹ ਦੇ, ਦੇਖ। ਕਿਉਂ?
ਇਹ ਲੇਜ਼ਰ ਵਾਲੀ ਆ ਗਈ ਜੀ।
ਲੇਜ਼ਰ ਵਾਲੀ ਆ ਗਈ ਨਾ?
ਹਾਂ, ਹਾਂ।
ਨਹੀਂ, ਸਿੱਧੀਆਂ ਵੀ ਲਾ ਸਕਦੇ ਤੀ।
ਉਹ ਤਾਂ ਆਮ ਪਾਈਪ ਚ, ਉਹ ਚ ਪਾਈਪ ਵੀ ਪਤਲਾ ਪੈਂਦਾ, ਇਹ ਚ ਪਾਈਪ ਵੀ ਮੋਟਾ ਪੈਂਦਾ ਜੀ।
ਮੋਟਾ ਪੈਂਦਾ। ਤੇ ਬਈ ਜਿਹੜੀ ਆਹ ਖੜੀ ਹੈ ਇੱਧਰਲੇ ਪਾਸੇ ਜਗਸੀਰ?
ਇਹ 11 6.5 ਆ ਗਈ ਜੀ।
ਹਾਂ।
ਇਹ ਵੀ ਜਹਾਜ਼ੀ ਫਰਸ਼ 'ਚ ਆ ਜੀ।
ਅੱਛਾ, ਇਹ ਵੀ ਜਹਾਜ਼ੀ ਫਰਸ਼ 'ਚ ਆ।
ਜਹਾਜ਼ੀ ਫਰਸ਼ 'ਚ ਆ ਇਹ ਵੀ। ਰੰਗ ਰੰਗ ਦੀ ਕੱਚੀ ਜੀ, ਟਰਾਲੀ ਜਮਾ ਸਾਫ਼ ਹੈਗੀ।
ਇਹਦੀ ਕੀ ਡਿਮਾਂਡ ਰਹੂ?
1.25 ਲੱਖ ਦੀ ਜੀ।
1 ਲੱਖ ਤੇ 25,000।
25,000 ਦੀ ਜੀ।
ਓਕੇ। ਤੇ ਜਿਹੜੀ ਆਹ ਖੜੀ ਆ ਬਈ?
ਇਹ ਭਵਾਨੀਗੜ੍ਹ ਸਤਵੰਤ ਆ ਗਈ ਜੀ।
ਹਾਂ।
ਇਹ 1,75,000 ਦੀ ਜੀ, 11 6.5।
ਓਕੇ।
4 ਇੰਚੀ ਹਿੱਸੇ ਚ ਆ ਇਹ ਵੀ ਜੀ।
1,75,000।
75,000।
ਤੇ ਜਿਹੜੀ ਆਹ ਖੜੀ ਆ?
ਇਹ ਆ ਗਈ 14 7 ਜੀ।
ਹਾਂ।
ਇਹ ਹੈ 25 ਕੁਇੰਟਲ ਦੀ ਜੀ।
25 ਕੁਇੰਟਲ weight।
ਇਹਦੇ ਟਾਟਾ ਦਾ ਐਂਗਲ ਆ, ਟਾਟਾ ਦੀ ਫਰਸ਼ ਆ ਜੀ।
ਜੀ।
ਡਬਲ ਜੈਕ ਆ, 4-2 ਦੇ ਬੱਤੇ ਨਾ, ਰੇਲ ਦਾ ਹਿੱਸਾ।
ਠੀਕ ਆ।
10 ਨਟੀ ਹੱਬ ਚ।
ਕੀ ਡਿਮਾਂਡ ਰੱਖਤੀ ਫਿਰ ਇਹਦੀ?
ਇਹ ਦੇ ਦਾਂਗੇ 2,38,000 ਦੀ ਜੀ।
2,38,000 ਦੀ।
ਹਾਂਜੀ, ਹਾਂਜੀ।
ਆਹ ਦੱਸ ਪਹਿਲਾਂ ਤੇ ਜਿਹੜੀ ਆਹ ਖੜੀਆਂ ਨੇ ਛੋਟੀਆਂ ਛੋਟੀਆਂ।
ਇਹਦਾ ਸਾਈਜ਼ ਆ ਜੀ, ਮੈਨੂੰ ਲੱਗਦਾ ਸ਼ਾਇਦ 6 ਫੁੱਟ ਹੋਊਗੀ ਇਹ, 6 4 ਦੀ ਹੁੰਦੀ ਹੈ ਨਾ ਇਹ। ਇਹੋ ਜੀ ਕੁਛ ਹੈਗਾ।
ਓਕੇ।
ਤੇ ਕਮਾਣੀਆਂ ਕਮੂਣੀਆਂ ਲੱਗੀਆਂ ਹੋਈਆਂ ਨੇ ਜੀ ਇਹਦੇ। ਬਲੈਰੋ ਵਾਲੇ ਟਾਇਰ ਆ ਗਏ ਜੀ ਇਹ 'ਚ। ਤੇ 60,000 ਦੀ ਜੀ, ਬੈੱਡ ਲੱਗਿਆ ਹੋਇਆ ਨਾ।
60,000 ਦੀ।
60,000 ਦੀ ਜੀ।
ਓਕੇ। ਤੇ ਜਿਹੜੀ ਆਹ ਖੜੀ ਇਦੋਂ ਵੀ ਛੋਟੀ?
ਇਹ 5 3 ਦੀ ਆ ਗਈ ਜੀ।
ਅੱਛਾ।
ਤੇ ਇਹ ਵੀ ਟਰਾਲੀ ਬਹੁਤ ਹੈਵੀ ਹੈ ਹਨਾ ਜੀ, ਟਾਇਰ ਟੂਰ ਦੇਖੋ ਬਹੁਤ ਵਧੀਆ ਨੇ ਇਹ 'ਚ। ਇਹ 'ਚ 6 16 ਦੇ ਟਾਇਰ ਨੇ ਜੀ।
ਸਾਈਜ਼ ਹੀ ਛੋਟੀ ਆ, ਲੋਹਾ ਤਾਂ ਵੱਡੀ ਟਰਾਲੀ ਵਾਲੀ ਲਾਇਆ ਹੋਇਆ ਹੈ।
ਆਮ ਟਰੈਕਟਰ ਵਾਲੀ ਹੈ ਜੀ ਇਹ ਆਮ। ਤੇ ਇਹ ਦੇ ਦਾਂਗੇ 35,000 ਦੀ ਜੀ।
35,000 ਦੀ ਟਰਾਲੀ।
35,000 ਦੀ ਦੇ ਦਾਂਗੇ ਜੀ। ਨਵਾਂ ਰੰਗ ਕਰਤਾ ਇਹ ਤੇ, ਇਹ ਪੁਰਾਣੀ ਹੈ ਜੀ ਵੈਸੇ।
ਹਾਂ।
ਰੰਗ ਇਹ ਤੇ ਨਵਾਂ ਕਰਤਾ ਜੀ।
ਵਿੱਚ ਦੱਸਦਾ ਨਾ ਫਰਸ਼।
ਹਾਂ ਜੀ ਹਾਂ।
ਤੇ ਹੁਣ ਆਉਣੇ ਆ ਧਰਮੇ ਇਹ ਤੇ। ਆ ਤਾਂ ਆ ਜਿਹੜੀ ਇਹ ਚਿੱਟੇ ਰੰਗ ਦੀ ਟਰਾਲੀ।
11 6.5 ਆ ਗਈ ਜੀ ਇਹ।
ਮਨੀਸ਼ ਲਿਖਿਆ ਹੋਇਆ ਜੀ ਤੇ।
ਹਾਂ ਜੀ ਹਾਂ।
11 6.5, ਖਿੱਚ ਲੈ ਸੋਹਣਿਆ ਹੈਂ।
ਇਹ 10 ਦੀ ਚਾਸੀ ਦੇ ਆ ਜੀ। ਤੇ 4 ਇੰਚੀ ਹਿੱਸਾ, 10 ਨਟੀ ਹੱਬ ਚ।
ਓਕੇ।
ਚਾਰੇ ਪਾਸੇ ਜਾਲੀ ਜੀ।
ਧਰਮੇ ਆਏਂ ਆਏਂ ਘੁਮਾ ਦਿਆ ਕਰ।
17 ਪਲੱਸ ਵੇਟ ਜੀ।
ਅੱਛਾ ਜੀ।
3.5 ਫੁੱਟਾ ਬੈੱਡ ਜੀ ਇਹਦਾ ਵੀ। ਬਹੁਤ ਘੈਂਟ ਟਰਾਲੀ, ਇਹਦਾ ਮਾਲ ਪੂਰਾ ਨਹੀਂ ਹੁੰਦਾ ਚਿੱਟੀ ਟਰਾਲੀ ਨੂੰ, ਸਟਿੱਕਰਾਂ ਦੀ ਟਰਾਲੀ ਵੱਜਦੀ ਹੈ ਜੀ।
ਸਟਿੱਕਰਾਂ ਵਾਲੀ ਹੈ।
ਹਾਂ ਜੀ ਹਾਂ।
ਇਹ ਕਿੰਨੇ ਦੀ ਦੇਵਾਂਗੇ ਆਪਾਂ?
1.5 ਲੱਖ ਦੀ ਦੇ ਦਾਂਗੇ ਜੀ।
1.5 ਲੱਖ ਦੀ?
1.5 ਲੱਖ ਦੀ ਕੁੱਲ ਜੀ।
ਦੇਖ ਧਰਮੇ, 1.5 ਲੱਖ ਦੀ ਬਣੂਗਾ ਟਰਾਲੀ।
ਇਹ 'ਚ 683 ਬੈਰਿੰਗ ਨੇ, ਚਾਰੇ ਬੈਰਿੰਗ।
ਗਾਡਰਾਂ ਚ ਆ ਇਹ?
10 ਇੰਚੀ ਗਾਡਰਾਂ ਚ ਆ ਜੀ। ਹਾਂਜੀ ਹਾਂਜੀ।
ਤੇ ਜਿਹੜੀ ਆਹ ਖੜੀ ਆ ਬਈ?
ਇਹ ਆ ਗਈ 13 7 ਜੀ।
ਅੱਛਾ, ਇਹ 13 7 ਹੈ।
13 7 ਆ ਗਈ ਜੀ, ਇਹ ਵੀ 24 ਕੁਇੰਟਲ ਦੇ ਲਗਭਗ ਵੇਟ ਆ ਜੀ ਇਹਦਾ।
ਅੱਛਾ।
ਹਾਂਜੀ ਹਾਂ। ਡਬਲ ਜੈਕ ਆ ਜੀ ਇਹ ਵੀ 13 7 ਚ ਜੀ।
ਡਬਲ ਜੈਕ ਆ, ਇਹਨੂੰ ਵੀ ਟਾਟਾ ਦਾ ਲੋਹਾ ਹੀ ਵੀ?
ਨਹੀਂ, ਇਹ ਦੂਜੇ ਆਮ MC ਦੇ ਮਾਲ ਚ ਆ ਜੀ।
ਓਕੇ।
ਹਾਂਜੀ ਹਾਂ।
ਲੇਜ਼ਰ ਕਟਿੰਗ ਆ ਸਾਰੀ ਹੈ?
ਸਾਰਾ ਲੇਜ਼ਰ ਕਟਿੰਗ ਵਾਲਾ ਸਮਾਨ ਆ ਗਿਆ ਜੀ।
ਇਹਦੀ ਕੀ ਡਿਮਾਂਡ?
2.25 ਲੱਖ ਰੁਪਈਆ ਜੀ।
2.25 ਲੱਖ।
2.25 ਲੱਖ ਰੁਪਈਆ ਜੀ।
ਤੇ ਜਿਹੜੀ ਆਹ ਖੜੀ ਆ ਵੀ ਇਧਰਲੇ ਪਾਸੇ?
ਇਹ ਆ ਗਈ 16 7 ਜੀ।
ਹਾਂ।
ਤੇ ਬਿਨਾਂ ਜੈਕ ਵਾਲੀ ਆ ਜੀ।
ਬਿਨਾਂ ਜੈਕ ਵਾਲੀ ਆ ਬਈ, ਹਨਾ?
ਕੈਂਚੀ ਕੂੰਚੀ ਥੱਲੇ ਸਪੋਰਟਾਂ ਸਪੂਟਾਂ ਸਾਰਾ ਕੁਝ ਲੱਗਿਆ ਹੋਇਆ।
ਰੇਲ ਦੇ ਹਿੱਸੇ 'ਚ ਹੈ।
ਰੇਲ ਦੇ ਹਿੱਸੇ 'ਚ ਆ ਜੀ। ਤੇ ਤਿੰਨ ਪਾਸੇ ਜਾਲੀ ਆ ਜੀ ਇਹਦੇ ਹਨਾ, ਪਿੱਛੇ ਬੰਗੇ ਨੇ ਇਹਦੇ।
ਓਕੇ।
ਹਾਂਜੀ।
ਇਹਦਾ ਵਜਨ ਕਿੰਨਾ ਕੁ ਹੋਊ ਬਈ?
ਵਜਨ ਯਾਰ ਪੁਰਾਣੀ ਟਰਾਲੀ ਦਾ ਵੇਟ ਅਸਲ 'ਚ ਆਪਾਂ ਕਰਦੇ ਨਹੀਂ ਹੈਗੇ।
ਅੱਛਾ, ਕਰਦੇ ਨਹੀਂ।
ਪੁਰਾਣੀ ਤਾਂ ਲਿਆ ਕੇ ਖੜਾ ਦਿੰਦੇ ਆ, ਬਸ ਐਂ ਵਿਕ ਜਾਂਦੀ ਹੈ ਨਾ।
ਫਿਰ ਕੀ
ਨਾ ਕੋਈ ਪੁਰਾਣੀ ਵੇਟ ਦੇ ਹਿਸਾਬ ਨਾਲ ਲਵੇ।
ਆਹ ਵੀ ਗੱਲ ਹੈਗੀ ਆ।
ਨਵੀਂ ਦਾ ਅਗਲਾ ਵੇਟ ਪੁੱਛ ਲੈਂਦਾ, ਪੁਰਾਣੀ ਦਾ ਨਾ ਕੋਈ ਵੇਟ ਪੁੱਛੇ ਨਾ। ਸਾਰੀ ਭਾਰੀ ਮਾਲ ਚ ਆ ਜੀ।
ਹੈਗੀ ਤਾਂ ਹੈਵੀ ਚ ਆ।
ਹੈਵੀ ਚ ਆ ਜੀ।
ਕਿੰਨੇ ਦੀ ਬਣੂ?
ਇਹ 2,60,000 ਦੀ ਦੇ ਦਾਂਗੇ, 10 ਇੰਚੀ ਚਾਸੀ ਤੇ ਆ ਜੀ।
ਹੈਂ?
10 ਇੰਚੀ ਚਾਸੀ ਦਾ 2,60,000 ਦੀ ਜੀ, 16 7।
ਭੁਲੇਖਾ ਭਲੂਖਾ ਤਾਂ ਨਹੀਂ ਲੱਗੀ ਜਾਂਦਾ?
ਕੋਈ ਭੁਲੇਖਾ ਨਹੀਂ, ਸੇਵਾ ਜੀ।
ਟਰੱਕ ਤੋਂ ਲੰਬੀ ਆ, ਹੈਂ?
ਦੇਖੋ ਨਾ।
2,60,000 ਹੀ ਮੰਗ ਰਹੇ।
22 ਮਾਡਲ ਆ ਜੀ ਟਰਾਲੀ ਓਰੀਜਨਲ।
22 ਮਾਡਲ ਆ, ਤੂੰ ਹੈਵੀ ਟਰਾਲੀ ਪੂਰੀ ਆ।
ਹਾਂਜੀ ਹਾਂਜੀ।
ਬਈ ਰੁਪਈਆ 2,60,000।
60,000।
ਸਹੀ ਗੱਲ ਹੈ ਇਹ?
ਜਮਾਂ ਸਹੀ ਗੱਲ ਹੈ ਜੀ, ਹਨਾ, ਕੋਈ ਸ਼ੱਕ ਨਹੀਂ ਹੈਗਾ ਜੀ।
ਇਹਦੇ ਵਿੱਚੋਂ ਵੀ ਮਾਣ ਤਾਨ ਕਰੇਗਾ?
ਕਰ ਦਾਂਗੇ, ਮਾੜਾ ਮੋਟਾ ਕਰ ਦਾਂਗੇ, ਕੋਈ ਗੱਲ ਨਹੀਂ ਜੀ।
ਧਰਮਿਆ, ਸਵੇਰੇ ਸਵੇਰੇ ਬਾਈ ਮੈਨੂੰ ਲੱਗਦਾ ਯਾਰ ਭੁਲੇਖਾ ਜਿਹਾ ਨਹੀਂ ਲੱਗੀ ਜਾਂਦਾ ਤੈਨੂੰ?
ਇਹ ਆ ਗਈ 13 7 ਜੀ।
ਅੱਛਾ।
ਇਹਦੀ ਐਂਗਲ ਤੇ ਫਰਸ਼ ਟਾਟਾ ਜੀ।
ਹਾਂ।
ਡਬਲ ਜੈਕ ਆ ਜੀ, ਰੇਲ ਦਾ ਹਿੱਸਾ ਸਾਰਾ ਕੁਝ, ਲੇਜ਼ਰ ਕਟਿੰਗ ਵਾਲਾ ਬੈੱਡ A to Z ਹੈ ਨਾ।
ਹਾਂ।
ਇਹ 2,30,000 ਦੀ ਜੀ।
2,30,000 ਦੀ।
30,000 ਦੀ ਜੀ, ਜਮਾਂ ਫਰੈਸ਼ ਪੀਸ ਆ ਜੀ।
ਤੇ ਜਿਹੜੀ ਆਹ ਖੜੀਆਂ ਨੇ ਚਾਸੀਆਂ ਭੱਠੇ ਵਾਲੀਆਂ ਨੇ?
ਇਹ 11 6.25 ਆ ਗਈ ਜੀ।
ਆਹ 11 6.25।
4 ਇੰਚੀ ਹਿੱਸੇ 'ਚ ਜੀ। ਇਹਨਾਂ 'ਚ ਆਮ ਨਹੀਂ ਕੋਈ 4 ਇੰਚੀ ਹਿੱਸਾ ਪਾਉਂਦਾ ਨਹੀਂ ਜੀ।
ਹਾਂ।
ਆਪਾਂ 4 ਇੰਚੀ ਹਿੱਸਾ ਪਾਉਂਦੇ ਜੀ ਇਹ 'ਚ।
ਅੱਛਾ, ਆਪਾਂ 4 ਇੰਚੀ ਹਿੱਸਾ ਓਕੇ।
4 ਇੰਚੀ ਹਿੱਸਾ ਪਾਉਂਦੇ ਜੀ ਇਹ 'ਚ। 8 ਇੰਚੀ ਚਾਸੀ ਦੇ ਆ ਜੀ। 90,000 ਦੀ ਹੈ ਜੀ।
90,000 ਦੀ?
90,000 ਦੀ ਜੀ।
ਨਵੀਂ ਟਰਾਲੀ ਹੈ ਇਹ, 90,000 ਦੀ?
ਜਮਾਂ ਨਵੀਂ ਟਰਾਲੀ ਜੀ।
ਹੈਂ?
11 6.25।
11 6.25।
ਹਾਂਜੀ ਹਾਂਜੀ।
ਬਈ ਜਿਹੜੀ ਆ ਖੜੀ ਆ?
ਇਹ ਆ ਗਈ 12 6.5 ਜੀ। ਇਹ ਚ 10 ਇੰਚੀ ਚਾਸੀ ਹੈ ਜੀ।
ਜੀ।
ਹਿੱਸਾ ਰੇਲ ਦਾ ਜੀ।
ਓਕੇ।
ਹੁੱਕ 3 ਇੰਚੀ ਆ ਗਈ ਇਹ 'ਚ ਜੀ।
ਹਾਂ।
ਇਹ 1.25 ਲੱਖ ਦੀ ਹੈ ਜੀ।
ਇਹ 1.25 ਲੱਖ ਦੀ।
ਇਹ 1.25 ਲੱਖ ਦੀ।
ਜਿਹੜੀ ਫਿਰ ਇੱਧਰਲੇ ਪਾਸੇ ਖੜੀ ਆ ਲਾਲ ਜੀ?
ਇਹ ਆ ਗਈ 11 6.5 ਜੀ।
ਹਾਂ।
ਤੇ ਇਹ ਵੀ 18 ਪਲੱਸ weight ਦੀ ਹੈ ਜੀ, 1.60 ਦੀ ਜੀ।
1,60,000।
60,000 ਦੀ ਜੀ। ਇਹ ਵੀ ਨਵੀਂ ਟਰਾਲੀ ਹੈ ਜੀ, 3.5 ਫੁੱਟਾ ਬੈੱਡ ਆ ਨਾ।
25 ਮਾਡਲ ਆ ਨਾ?
ਹਾਂ, 4 ਇੰਚੀ ਹਿੱਸਾ, 10 ਨਟੀ ਹੱਬ ਚ ਜੀ।
ਓਕੇ।
ਹਾਂਜੀ ਹਾਂਜੀ।
ਤੇ ਜਿਹੜੀ ਆ ਖੜੀ ਆ ਬਿਨਾਂ ਰੰਗ ਵਾਲੀ ਬਈ ਹੁਣ?
ਇਹ 12 6.5 ਆ ਗਈ ਜੀ।
ਅੱਛਾ।
ਇਹਦੇ ਨਾਲ ਤਾਂ ਹੋਰ ਵੀ ਇੱਕ ਤਿਆਰ ਹੋ ਗਈ ਜੀ ਬਸ।
ਨਹੀਂ, ਜੇ ਕੋਈ ਸੱਜਣ ਚਾਹੇ ਇਹਨੂੰ ਬਿਨਾਂ ਰੰਗ ਤੋਂ ਆਈ ਆਈ?
ਬਿਨਾਂ ਰੰਗ ਤੋਂ ਦੇ ਦਾਂਗੇ, ਕੋਈ ਗੱਲ ਨਹੀਂ। ਇੱਕ ਨਾ ਤਾਂ ਪੀਸ ਆਪਣੇ ਲਈ ਹਰ ਵਕਤ ਹੁੰਦਾ ਬਿਨਾਂ ਰੰਗ ਤੋਂ।
ਬਿਨਾਂ ਰੰਗ ਵਾਲਾ।
ਬਿਨਾਂ ਰੰਗ ਤੋਂ ਵੀ।
ਕਈ ਵਾਰ ਚਲੋ ਆਪਣੇ ਆਪ ਦੇ ਸ਼ੌਂਕ ਨਾਲ ਆਪ ਦੀ ਮਰਜ਼ੀ ਦਾ ਰੰਗ ਕਰਾਉਣਾ।
ਵੀਰ ਜੀ, 7000 ਰੁਪਏ ਰੰਗ ਦਾ ਘਟ ਜੂਗਾ ਜੀ।
7000 ਰੁਪਏ।
1,85,000 ਰੁਪਏ ਦਾ ਪੇਂਟ ਕਰਕੇ ਰੇਟ ਆ ਜੀ, ਚਾਰੇ ਪਾਸੇ ਜਾਲੀ ਲਾ ਕੇ।
ਅੱਛਾ, ਜਾਲੀ ਲਾ ਕੇ।
ਚਾਰੇ ਪਾਸੇ ਜੀ।
ਰੰਗ ਕਰਕੇ 1,85,000
85,000 ਜੀ। 4-2 ਦਾ ਬੱਤਾ ਹੈ ਜੀ।
ਹਾਂਜੀ।
ਹੈਵੀ ਵਾਲਾ ਜੈਕ ਆ, ਰੇਲ ਦਾ ਹਿੱਸਾ ਨਾ।
ਓਕੇ।
ਹਾਂਜੀ ਹਾਂ।
ਤੇ ਹੁਣ ਜੇ ਕੋਈ ਸੱਜਣ ਇਹਨੂੰ ਆਈ ਲੈ ਜਾਣੀ ਚਾਹੇ ਜੀ ਆਪਾਂ?
7000 ਰੁਪਏ ਘਟ ਜੂ ਪੇਂਟ ਦਾ ਜੀ।
ਕੱਲੇ ਪੇਂਟ ਦਾ?
ਪੇਂਟ ਦਾ ਜੀ।
ਜਾਲੀਆਂ ਦਾ?
ਜਾਲੀ ਦਾ ਲਾਵਾਂਗੇ ਜੀ।
ਅੱਛਾ, ਜਾਲੀ ਆਪਾਂ ਲਾ ਕੇ ਓਕੇ ਓਕੇ।
ਹਾਂਜੀ, ਜਾਲੀ ਲਾਵਾਂਗੇ ਜੀ। ਹਾਂਜੀ।
ਤੇ ਇਹਨਾਂ ਤੋਂ ਇਲਾਵਾ ਕੋਈ ਹੋਰ ਕੋਈ ਸੰਦ ਪਿਆ ਖੇਤੀਬਾੜੀ ਦਾ?
ਉਹ ਪਏ ਆਪਣਾ ਸੀਲਰ ਪਏ ਨੇ ਜੀ, ਦੇਖੋ।
ਅੱਛਾ, ਉਧਰ ਪਏ ਨੇ।
ਆ ਗੰਨਾ ਸੀਲਣ ਵਾਲੇ ਹਨਾ।
ਹਾਂ।
ਤੇ ਉਹ ਹਲ 13 ਹਲ ਪਏ ਨੇ, 11 ਹਲ ਪਏ ਨੇ ਜੀ।
ਹਜੇ ਕਾ ਜਿਹੜੀ ਇੱਧਰ ਖੜੀ ਆ ਲੱਕੜ ਵਾਲੀ?
ਇਹ ਲੱਕੜ ਵਾਲੀ ਆ ਗਈ ਜੀ।
ਹਾਂ।
ਇਹ 11 ਫੁੱਟੀ ਆ ਜੀ।
ਅਸੀਂ 11 ਫੁੱਟੀ ਆ।
11 ਫੁੱਟੀ ਆ ਜੀ, ਲੱਕੜ ਵਾਲੀ ਆ, ਬੇਦਾਗ ਟਾਇਰ ਨੇ ਜੀ ਇਹ ਚ।
ਓਕੇ।
ਤੇ ਕੁੱਲ 50,000 ਦੀ ਦੇ ਦਾਂਗੇ ਜੀ ਆਪਾਂ।
ਆਈ ਖੜੀ ਹੈ 50,000 ਦੀ।
ਐਂ ਜਿਵੇਂ ਖੜੀ ਆ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਆ ਜਿਹੜਾ?
ਇਹ ਸੀਲਰ ਆ ਗਏ ਜੀ, ਇਹ 12,000 ਦੇ ਦੇ ਦਾਂਗੇ ਜੀ।
ਓਕੇ।
ਤੇ ਇਹ 13 ਹਲ ਆ ਗਏ ਜੀ 35,000 ਦੇ ਜੀ। ਉਹ ਪਰਲੇ 18 18,000 ਦੇ ਨੇ, 11 11 ਦੇ ਸੈੱਟ ਨੇ ਜੀ, ਚੈਨਲ ਚੂਨਲ ਲੱਗੇ ਹੋਏ ਨੇ, ਜਿਹੜਾ ਮਰਜ਼ੀ ਲੈ ਲੇ।
ਓਕੇ, ਉਹ 18 18,000 ਦੀ।
ਉਹ 8 ਫੁੱਟਾ ਰੂਟਾਵੀਟਰ ਪਿਆ ਜੀ।
ਹਾਂਜੀ।
ਤੇ 65,000 ਦਾ ਜੀ। ਇਹ 18 19 ਮਾਡਲ ਆ ਜੀ।
ਓਕੇ।
ਹਾਂਜੀ।
ਆ ਕਰਾ ਜਾਈ
ਇਹ ਕਰਾ ਤਾਂ ਕੋਈ ਮਿੱਤਰ ਪਿਆਰਾ ਕਹਿੰਦਾ ਮੈਂ ਲੈ ਕੇ ਜਾਊਂਗਾ ਜੀ।
ਠੀਕ ਹੈ, ਚਲੋ।
ਹਾਂਜੀ ਹਾਂਜੀ ਹਾਂ।
ਤੇ ਲੈ ਮਿੱਤਰੋ, ਕਰਿਓ ਸੰਪਰਕ। ਦੁਬਾਰਾ ਫੇਰ ਦੱਸ ਦਿੰਨਾ, ਜਦੋਂ ਸੰਗਰੂਰ ਤੋਂ ਆਪਾਂ ਨਾਭੇ ਨੂੰ ਜਾਂਦੇ ਆ ਨਾ, ਸੀਟਾਂ ਵਾਲੇ ਨੂੰ ਜਾਂਦੇ ਆ, ਭਲਵਾਨ ਰੋਡ ਦੇ ਉੱਪਰ ਪਹਿਲਾ ਪਿੰਡ ਸੰਗਰੂਰ ਤੋਂ ਬਾਈ ਕਿੰਨੀ ਦੂਰ ਹੈ ਇਹ?
5-4 ਕਿਲੋਮੀਟਰ ਦੂਰ ਹੈ ਜੀ ਬਸ।
5-4 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਨਾਨਕਾਣਾ ਸਾਹਿਬ ਲੰਘ ਕੇ ਨਾ ਬਾਲੀਆਂ ਪਿੰਡ ਆ ਜਾਂਦਾ ਹੈ। ਤੇ ਬਾਲੀਆਂ ਪਿੰਡ ਦੇ ਵਿੱਚ ਨਾਈਵਾਲ ਵਾਲੇ ਰੋਡ ਦੇ ਉੱਪਰ ਇਹ ਬਾਈ ਦਾ ਗਡਾਊਂ ਹੈ। ਆ ਸਾਰੀਆਂ ਟਰਾਲੀਆਂ ਇੱਥੇ ਹੁੰਦੀਆਂ ਨੇ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ। ਕੋਈ ਟਰਾਲੀ ਵੇਚਣੀ ਹੋਵੇ ਤਾਂ ਵੀ ਸੰਪਰਕ ਕਰ ਲਿਓ। ਜੇ ਖਰੀਦਣੀ ਹੋਵੇ ਤਾਂ ਜਦੋਂ ਮਰਜ਼ੀ ਆ ਜਿਓ ਬਾਈ।
ਕੋਈ ਨਵੀਂ ਤਿਆਰ ਕਰਨੀ ਹੋਵੇ ਬਣਾ ਦਾਂਗੇ।
ਨਵੀਂ ਟਰਾਲੀ ਬਾਰੇ?
ਹਾਂਜੀ ਹਾਂਜੀ, ਨਵੀਂ ਵੀ ਤਿਆਰ ਕਰਾਉਣੀ ਹੋਵੇ ਕਿਸੇ ਨੇ।
ਹਾਂ, ਜੇ ਕਿਸੇ ਨੇ ਨਵੀਂ ਟਰਾਲੀ ਸਾਈ ਤੇ ਤਿਆਰ ਕਰਾਉਣੀ ਆ, ਆਪਦੇ ਮਰਜ਼ੀ ਦੀ, ਡਿਜ਼ਾਈਨ ਤੁਹਾਡਾ ਹੋਊ।
ਹਫਤੇ ਦੇ ਵਿੱਚ ਵਿੱਚ ਟਰਾਲੀ ਮਿਲੂ ਜੀ।
ਹਫ਼ਤੇ ਦੇ ਵਿੱਚ।
ਜਿਹਦੇ ਮਰਜ਼ੀ ਸੀਜ਼ਨ ਆ ਜਾਓ।
ਚੱਕੋ ਮਿੱਤਰੋ, ਜਦੋਂ ਮਰਜ਼ੀ ਆ ਜਿਓ, ਫੁੱਲ ਸੀਜ਼ਨ ਦੇ ਵਿੱਚ ਵੀ ਤੁਹਾਡਾ ਕੰਮ ਹੋਊਗਾ। ਨੰਬਰ ਬਾਈ ਦਾ ਸਕਰੀਨ ਤੇ ਆ, ਕਰੋ ਸੰਪਰਕ ਹੁਣੀ।